ਪਹਿਲਾਂ ਮੁੰਡੇ ਨੇ ਕੁੜੀ ਦੇ ਨਾਲ ਕਰਵਾਈ love marriage, ਫਿਰ ਇਹ ਕਹਿ ਕੇ ਘਰੋਂ ਕੱਢ ਦਿੱਤਾ ਕਿ ਤੇਰੀ ਜਾਤ ਨੀਵੀਂ ਆ, ਤੇ ਅੱਜ ਅੱਕੀ ਹੋਈ ਕੁੜੀ ਨੇ ਆਪਣੇ ਘਰ ਵਾਲੇ ਦੇ ਘਰ ਦੇ ਬਾਹਰ ਧਰਨਾ ਲਗਾਇਆ ਏ।
ਉਦੋਂ ਨਹੀਂ ਪਤਾ ਸੀਗਾ, ਹੁਣ ਪਤਾ ਚੱਲਿਆ ਇਹਨੂੰ। ਪਹਿਲਾਂ ਵੀ ਤਾਂ ਮੈਂ ਉਹੀ ਸੋਨੀਆ ਸੀ, ਪਤਾ ਹੁੰਦੇ ਸਾਰਿਆਂ ਦੇ ਘਰੇ ਆਣੀ ਜਾਣੀ ਸੀ, ਮੈਂ ਵੀ ਇੱਧਰ ਆਂਦੀ ਜਾਂਦੀ ਸੀ, ਸਾਡੇ ਵੀ ਇਹ ਵਿਆਹ ਤੋਂ ਪਹਿਲਾਂ ਜਾਂਦਾ ਆਂਦਾ ਸੀ। ਇੱਕ ਸਾਲ ਮੇਰੇ ਨਾਲ ਪੂਰਾ ਘੁੰਮਿਆ ਵਾ, ਉਸ ਤੋਂ ਬਾਅਦ ਵਿਆਹ ਕਰਾਇਆ। ਹੁਣ ਮੈਂ ਪਰੇਸ਼ਾਨ ਹੋਈ ਪਈ ਹਾਂ ਕਿ ਮੈਨੂੰ ਇਨਸਾਫ ਚਾਹੀਦਾ, ਨਹੀਂ ਤਾਂ ਇੱਥੇ ਹੀ ਮਰ ਕੇ ਮੈਂ ਜਾਨ ਦੇ ਦੇਣੀ ਆ। ਮੇਰੇ ਕੋਲ ਹੋਰ ਕੋਈ ਚਾਰਾ ਨਹੀਂ ਹੈਗਾ। ਬਹੁਤ ਟਾਈਮ ਤੋਂ ਇਨਸਾਨ ਮੇਰੇ ਨਾਲ ਧੋਖੇ ਕਰਦਾ ਆ ਰਿਹਾ, ਧੋਖੇ ਕਰਦਾ ਆ ਰਿਹਾ। ਇਹਨੇ ਕਾਨੂੰਨ ਦੇ ਫੈਸਲੇ ਨੂੰ ਵੀ ਇਨਕਾਰਤਾ ਹੋਇਆ ਵਾ। ਕਾਰਨ ਇਹੀ ਆ ਕਿ ਤੂੰ ਛੋਟੀ ਜਾਤੀ ਦੀ ਆ, ਤੂੰ ਨੀਵੀਂ ਆ, ਤੂੰ।
ਆਪਣੇ ਪਤੀ ਦੇ ਘਰ ਦੇ ਬਾਹਰ ਪਤਨੀ ਨੇ ਦਿੱਤਾ ਧਰਨਾ, ਕੀਤਾ ਰੋਸ ਪ੍ਰਦਰਸ਼ਨ। ਤੁਹਾਨੂੰ ਦੱਸਦੇ ਕਿ ਖਬਰ ਲੁਧਿਆਣਾ ਦੀ ਹੈ, ਜਿੱਥੇ ਲੁਧਿਆਣਾ ਦੇ ਵਿੱਚ ਇੱਕ ਪਤਨੀ ਨੇ ਆਪਣੇ ਪਤੀ ਦੇ ਘਰ ਦੇ ਬਾਹਰ ਧਰਨਾ ਦਿੱਤਾ ਹੈ ਤੇ ਉਸ ਦੇ ਉੱਪਰ ਤੰਗ ਪਰੇਸ਼ਾਨ ਕਰਨ ਅਤੇ ਗਲਤ ਵਤੀਰਾ ਕਰਨ ਦੇ ਆਰੋਪ ਲਗਾਏ ਨੇ, ਤੇ ਜਿਸ ਤੋਂ ਬਾਅਦ ਬੀਤੀ ਸ਼ਾਮ ਤੋਂ ਪਤਨੀ ਆਪਣੇ ਪਤੀ ਦੇ ਘਰ ਬਾਹਰ ਬੈਠੀ ਹੋਈ ਹੈ, ਜਦਕਿ ਉਸ ਦਾ ਪਤੀ ਤੇ ਉਸ ਦਾ ਸਹੁਰਾ ਪਰਿਵਾਰ ਸਣੇ ਘਰੋਂ ਫਰਾਰ ਹੋ ਚੁੱਕਾ ਹੈ। ਮੌਕੇ ਤੇ ਹੁਣ ਪੁਲਿਸ ਵੀ ਪਹੁੰਚ ਗਈ ਹੈ ਤੇ ਪੁਲਿਸ ਦੇ ਵੱਲੋਂ ਦੋਵੇਂ ਪਾਰਟੀਆਂ ਨੂੰ ਬੁਲਾ ਕੇ ਇਸ ਮਾਮਲੇ ਦਾ ਹੱਲ ਕੱਢਣ ਦੀ ਗੱਲ ਆਖੀ ਜਾ ਰਹੀ ਹੈ। ਆਖਿਰ ਕੀ ਹੈ ਪੂਰਾ ਮਾਮਲਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕੀ ਨਾਂ ਜੀ ਆਪਣਾ?
ਗੁਰਪ੍ਰੀਤ ਕੌਰ।
ਗੁਰਪ੍ਰੀਤ ਜੀ, ਕੀ ਮਾਮਲਾ ਹੈ ਜਿਹੜਾ ਅੱਜ ਤੁਸੀਂ ਇੱਥੇ ਖੜੇ ਹੋ?
ਮਾਮਲਾ ਇਹੀ ਹੈ ਕਿ ਮੇਰੇ ਸਹੁਰੇ ਮੇਰਾ ਘਰ ਨਹੀਂ ਵਸਣ ਦੇ ਰਹੇ। 2016 ਚ ਮੇਰਾ ਵਿਆਹ ਹੋਇਆ ਸੀਗਾ। 17 ਦੇ ਵਿੱਚ ਇਹਨਾਂ ਨੇ ਫਿਰ ਮੈਨੂੰ ਵਾਪਸ ਘਰੇ ਬਿਠਾਤਾ। ਇਹਨਾਂ ਦੇ ਮਹੱਲੇ ਵਾਲਿਆਂ ਦੇ ਮੈਨੂੰ ਘਰੇ ਛੱਡ ਆਂਦਾ, ਆਪਾਂ ਕਿਰਾਏ ਤੇ ਰਵਾਂਗੇ, ਅੱਜ ਰਹਿਣੇ ਕੱਲ੍ਹ ਰਹਿਣੇ। ਉਹ ਤੋਂ ਬਾਅਦ ਇਹਨੇ ਮੈਨੂੰ ਤਲਾਕ ਪੇਪਰ ਭੇਜਤੇ, ਕੋਰਟ ਕੇਸ ਚੱਲਿਆ। ਮੈਂ ਖਰਚੇ ਦਾ ਕੀਤਾ, 5 ਸਾਲ ਮੈਂ ਪੇਕੇ ਬੈਠੀ ਰਹੀ, ਇਹਨੇ ਕੋਈ ਖਰਚਾ ਨਹੀਂ ਦਿੱਤਾ। ਉਸ ਤੋਂ ਬਾਅਦ ਇਹਨੇ ਮੈਨੂੰ ਲੈ ਆਂਦਾ ਕਿ ਆਪਾਂ ਰਹਿਣਾ ਚਾਹੁੰਦੇ ਹਾਂ ਇਕੱਠੇ ਤੇ ਤੂੰ ਕਿਰਾਏ ਦੇ ਮਕਾਨ ਤੇ ਲਿਖਾ ਲਾ। ਮੈਂ
ਮਤਲਬ ਇਹ ਜੱਜ ਸਾਹਮਣੇ ਕਹਿ ਕੇ ਲਿਆ?
ਹਾਂਜੀ, ਇਹ ਲੈ ਆਇਆ ਮੈਨੂੰ। ਉਹ ਤੋਂ ਬਾਅਦ ਕਹਿੰਦਾ ਆਪਾਂ ਕਿਰਾਏ ਦੇ ਮਕਾਨ 'ਚ ਰਵਾਂਗੇ, ਆਪਾਂ ਚਲੇ ਗਏ ਉੱਥੇ ਰਹਿਣ ਵਾਸਤੇ। ਉਹ ਤੋਂ ਬਾਅਦ ਇਹ ਕਹਿੰਦਾ ਇਹਨੂੰ ਬਾਹਰ ਕੱਢੋ, ਮੈਂ ਕਿਰਾਇਆ ਨਹੀਂ ਦੇ ਸਕਦਾ, ਇਹ ਮਕਾਨ ਦੇ ਜੋ ਵੀ ਸਮਾਨ ਪਿਆ ਵਾ ਉਹਦੇ ਤੇ ਕਬਜ਼ਾ ਕਰ ਲਓ ਨਾ।
ਮਕਾਨ ਮਾਲਿਕ ਨੂੰ ਕਹਿੰਦਾ?
ਹਾਂਜੀ, ਮਾਲਕ ਮਕਾਨ ਨੂੰ ਕਹਿੰਦਾ।
ਇਕੱਲੇ ਨੂੰ ਛੱਡ ਕੇ ਭੱਜ ਗਿਆ?
ਮੈਨੂੰ ਇਕੱਲੇ ਨੂੰ ਛੱਡ ਕੇ ਭੱਜਿਆ ਆ। 2-3 ਮਹੀਨੇ ਹੋ ਗਏ ਇਹਨੂੰ ਉੱਧਰੋਂ ਭੱਜੇ ਨੂੰ, ਤੇ ਹੁਣ ਇਹ ਮਾਂ ਪਿਓ ਨਾਲ ਰਹਿ ਰਿਹਾ ਵਾ।
ਮਤਲਬ ਤੁਹਾਨੂੰ ਉੱਥੇ ਛੱਡ ਕੇ ਆਪ ਮਾਂ ਪਿਓ ਕੋਲ?
ਹਾਂਜੀ, ਮਾਂ ਪਿਓ ਨਾਲ। ਮੇਰੇ ਪਿੱਛੇ ਵੀ ਆਈ, ਇੱਥੇ ਤੱਕ ਇਹਨੂੰ ਦੇਖਿਆ ਵੀ, ਅੰਦਰ ਵੀ ਵੜਿਆ, ਇੱਥੇ ਹੀ ਰਹਿੰਦਾ ਪਿਆ। ਇੱਥੇ ਕੁੱਟਮਾਰ ਕਰਦਾ, ਜਦੋਂ ਖਰਚਾ ਮੰਗਦੀ ਆਂ ਕੁੱਟਮਾਰ ਕਰਦਾ। ਕੀ ਤੋਂ ਮੰਗਾ?
love marriage ਕਰਾਈ ਜਾਂ ਪਹਿਲਾਂ ਮੈਰਿਜ ਕਰਾਈ ਇਹਨੂੰ?
ਉਦੋਂ ਨਹੀਂ ਪਤਾ ਸੀਗਾ, ਹੁਣ ਪਤਾ ਚੱਲਿਆ ਇਹਨੂੰ। ਪਹਿਲਾਂ ਵੀ ਤਾਂ ਮੈਂ ਉਹੀ ਸੋਨੀਆ ਸੀ, ਪਤਾ ਹੁੰਦੇ ਸਾਰਿਆਂ ਦੇ ਘਰੇ ਆਣੀ ਜਾਣੀ ਸੀ, ਮੈਂ ਵੀ ਇੱਧਰ ਆਂਦੀ ਜਾਂਦੀ ਸੀ, ਸਾਡੇ ਵੀ ਇਹ ਵਿਆਹ ਤੋਂ ਪਹਿਲਾਂ ਜਾਂਦਾ ਆਂਦਾ ਸੀ। ਇੱਕ ਸਾਲ ਮੇਰੇ ਨਾਲ ਪੂਰਾ ਘੁੰਮਿਆ ਵਾ, ਉਸ ਤੋਂ ਬਾਅਦ ਵਿਆਹ ਕਰਾਇਆ। ਹੁਣ ਮੈਂ ਪਰੇਸ਼ਾਨ ਹੋਈ ਪਈ ਹਾਂ ਕਿ ਮੈਨੂੰ ਇਨਸਾਫ ਚਾਹੀਦਾ, ਨਹੀਂ ਤਾਂ ਇੱਥੇ ਹੀ ਮਰ ਕੇ ਮੈਂ ਜਾਨ ਦੇ ਦੇਣੀ ਆ। ਮੇਰੇ ਕੋਲ ਹੋਰ ਕੋਈ ਚਾਰਾ ਨਹੀਂ ਹੈਗਾ। ਬਹੁਤ ਟਾਈਮ ਤੋਂ ਇਨਸਾਨ ਮੇਰੇ ਨਾਲ ਧੋਖੇ ਕਰਦਾ ਆ ਰਿਹਾ, ਧੋਖੇ ਕਰਦਾ ਆ ਰਿਹਾ। ਇਹਨੇ ਕਾਨੂੰਨ ਦੇ ਫੈਸਲੇ ਨੂੰ ਵੀ ਇਨਕਾਰਤਾ ਹੋਇਆ ਵਾ। ਕਾਰਨ ਇਹੀ ਆ ਕਿ ਤੂੰ ਛੋਟੀ ਜਾਤੀ ਦੀ ਆ, ਤੂੰ ਨੀਵੀਂ ਆ, ਤੂੰ।
ਇਹ ਪਤਾ ਨਹੀਂ ਜੀ, ਕਿਰਾਏ ਤੇ ਲੈ ਕੇ ਆਏ ਆ ਕੋਰਟ ਦੇ ਜ਼ਰੀਏ।
ਅੱਛਾ ਜੀ।
ਇਹ ਕਿਰਾਏ ਤੇ ਰਹਿ ਰਹੇ ਸੀਗੇ, ਉੱਥੋਂ ਦੋ ਚਾਰ ਵਾਰੀ ਆਈ ਹੈ, ਇਹ ਮੁੰਡਾ ਇੱਥੇ ਹੀ ਆ ਗਿਆ ਹੋਇਆ।
ਇਸ ਤੋਂ ਪਹਿਲਾਂ ਵੀ ਕਦੇ ਲੜਾਈ ਝਗੜਾ ਦੇਖਿਆ ਤੁਸੀਂ ਜੀ ਇਹਨਾਂ ਦੇ ਨਾਲ?
9 ਸਾਲ 10 ਸਾਲ ਹੋ ਗਿਆ ਜੀ, ਇਹੀ ਕੁਝ ਹੋ ਰਿਹਾ।
ਮਤਲਬ 9 ਸਾਲ ਤੋਂ ਲਗਾਤਾਰ ਇਹਨੂੰ ਪਰੇਸ਼ਾਨ ਕੀਤਾ।
ਇੱਥੇ ਇਹੀ ਕੁਝ ਹੋ ਰਿਹਾ ਜੀ ਇਹ ਮਕਾਨ।
ਮਤਲਬ ਇਹ ਤੁਹਾਡੇ ਗਵਾਂਢੀ ਨੇ ਇਹ?
ਹਾਂਜੀ।
ਜਿੱਦਾਂ ਕਿ ਲੜਾਈ ਝਗੜਾ ਹੁੰਦਾ ਕਿਤੇ ਮਹੱਲੇ ਵਾਲੇ ਸਮਝਾਉਣ ਦੀ ਕੋਸ਼ਿਸ਼ ਨਹੀਂ ਕਰੀ ਇਹਨੂੰ ਜੀ?
ਸਾਰੇ ਬਹੁਤ ਸਮਝਾ ਰਿਹਾ ਜੀ, ਅੱਜ ਹਫਤਾ ਹੋ ਗਿਆ ਸਮਝਾ ਰਹੇ ਆ। ਆਹ ਜਿਹੜੇ ਮੇਨ ਸਾਡੇ ਪ੍ਰਧਾਨ ਹੈ ਗੁਰਮੀਤ ਸਿੰਘ ਜੀ, ਰਾਮ ਕ੍ਰਿਸ਼ਨ ਜੀ, ਇਹ ਸਾਰੇ ਇਹਨਾਂ ਨੂੰ ਸਮਝਾ ਰਹੇ ਆ, ਸਮਝ ਹੀ ਨਹੀਂ ਰਹੇ ਕਿਸੇ ਦੀ ਗੱਲ।
ਅੱਛਾ ਜੀ। ਹਾਂਜੀ। ਹਾਂਜੀ। ਇਹ ਕੀ ਕਹਿੰਦੇ ਵੀ ਕੁੜੀ ਨਹੀਂ ਲੈ ਕੇ ਆਣੀ ਜੀ?
ਇਹ ਕਹਿੰਦੇ ਨਹੀਂ ਲੈ ਕੇ ਆਉਣੀ।
ਪਰ ਜਦੋਂ ਵਿਆਹ ਕੇ ਲਿਆਏ ਹੋ ਤਾਂ ਪੂਰਾ ਪਰਿਵਾਰ ਗਿਆ, ਅੱਜ ਕਿਉਂ ਨਹੀਂ ਲੈਣੇ?
ਪੂਰਾ ਮਹੱਲਾ ਗਿਆ ਸੀ ਜੀ ਬਰਾਤ ਨਾਲ।
ਤੇ ਅੱਜ ਕੀ ਕਾਰਨ ਹੋਇਆ, ਕਿਉਂ ਨਹੀਂ ਲੈਣਾ ਚਾਹੁੰਦੇ ਹੋ?
ਕੀ ਪਤਾ ਹੁਣ ਇਹ ਕੀ ਰਜ਼ਾਮੰਦੀ ਇਹਨਾਂ ਦੀ ਅੰਦਰੋਂ।
ਮਤਲਬ ਕੋਈ ਮਹੱਲੇ 'ਚ ਦੱਸਿਆ ਹੋਵੇ ਕਿ ਨਾ ਲਿਆਉਣ ਦੇ
ਕਿਸੇ ਨਾਲ ਗੱਲ ਵੀ ਨਹੀਂ ਕਰਦੇ।
ਜਿੱਦਾਂ ਕਿ ਇਹਦੀ ਕੁੜੀ ਦੇ ਨਾਲ ਇੱਕ ਜੱਤ,
ਆਪਸ ਦੇ ਵਿੱਚ ਹੀ ਅੰਦਰ ਹੀ ਪਲੈਨਿੰਗਾਂ ਕਰਦੇ ਜੋ ਕਰਦੇ।
ਮਤਲਬ ਮੁੰਡਾ ਇੱਥੇ ਹੀ ਹੁੰਦਾ ਜਦ, ਪਰ ਇਹ ਤਾਂ
ਇੱਥੇ ਹੀ ਹੁੰਦਾ ਜੀ। ਆਹ ਮਕਾਨ ਬਣਾਇਆ ਇੱਥੇ ਹੀ ਹੋਇਆ ਸੀਗਾ, ਸਾਰੇ ਪੂਰੇ ਮਹੱਲੇ ਨੂੰ ਪਤਾ ਜੀ ਮੁੰਡਾ ਇੱਥੇ ਹੀ ਸੀਗਾ।
ਪਰ ਜਿੱਦਾਂ ਕੁੜੀ ਨੂੰ ਛੱਡ ਕੇ ਭੱਜ ਗਿਆ ਮੁੰਡਾ ਕਿਰਾਏ ਤੇ, ਕੱਲ੍ਹ ਨੂੰ ਕਿਸੇ ਦੀ ਕੁੜੀ ਨੂੰ ਇੱਦਾਂ ਜਾਵੇ ਤੇ ਮਤਲਬ ਇੱਕ ਗਲਤ ਲਫ਼ਜ਼ ਨਹੀਂ ਹੈ?
ਨਹੀਂ, ਗਲਤ ਗੱਲ ਹੈ, ਨੂੰਹ ਧੀ ਮੇਰੇ ਘਰ ਵੀ ਹੈਗੀ ਹੈ ਜੀ। ਹੁਣ ਅਸੀਂ ਕਿਸੇ ਨਾਲ ਗਲਤ ਕਰਾਂਗੇ ਤੇ ਸਾਡੀਆਂ ਨਾਲ ਵੀ ਹੋਣਗੀਆਂ।
ਜਿੱਦਾਂ ਕਿ ਉਹ ਆਪਣੀ ਮਨਮਰਜ਼ੀ ਕਰ ਰਹੇ ਆ, ਕੁੜੀ ਨੂੰ ਛੱਡਤਾ, ਮਹੱਲੇ ਦੀ ਸੁਣਦੇ ਨਹੀਂ ਪਏ, ਇੱਦਾਂ ਦੇ ਬੰਦੇ ਦੀ ਕਿੱਦਾਂ ਦੀ ਮੰਗ ਕਰਦੇ
ਇਹ ਪਰਸੋਂ ਚੌਥੇ ਹੀ ਸਮਝਾਇਆ ਜੀ ਇਹਨਾਂ ਨੇ, ਗੁਰਮੀਤ ਸਿੰਘ ਜੀ ਨੇ ਇੰਨਾ ਸਮਝਾਇਆ ਇੱਥੇ ਗਲੀ ਦੇ ਵਿੱਚ ਵੀ ਉਹਨੂੰ ਤੂੰ ਲੈ ਆ ਤੇ ਇੱਥੇ ਉੱਪਰ ਰੱਖ ਮਕਾਨ ਦੇ ਵਿੱਚ, ਤੇ ਲੜਾਈ ਝਗੜਾ ਹੈ ਹੀ ਨਹੀਂ ਤੁਹਾਡਾ ਕੋਈ।
ਵੀ? ਠੀਕ ਹੈ,
ਕਹਿੰਦਾ ਠੀਕ ਆ ਅੰਕਲ ਜੀ, ਮੈਂ ਉੱਦਾਂ ਹੀ ਕਰ ਲੂੰਗਾ ਜਿੱਦਾਂ ਕਹੋਗੇ।
ਠੀਕ ਹੈ।
ਤੇ ਦੂਸਰੇ ਦਿਨ ਕਹਿੰਦੇ ਅਸੀਂ ਲੈ ਕੇ ਹੀ ਨਹੀਂ ਆਉਣੀ।
ਇਹ ਕੁੜੀ ਰਾਤ ਦੀ ਇੱਥੇ ਖੜੀ ਹੈ ਜੀ?
ਇੱਥੇ ਹੀ ਬਾਹਰ ਹੀ ਬੈਠੀ ਹੈ ਜੀ।
ਕੋਈ ਮਤਲਬ ਕਿਸੇ ਤਰ੍ਹਾਂ ਦੀ ਇਹਦੀ ਕੋਈ ਭੱਜ ਗਏ ਉਹ ਆਪ?
ਨਾ ਜੀ ਨਾ, ਨਾ, ਇੱਥੇ ਹੀ ਹੈ ਬੈਠੀ।
ਆਪ ਭੱਜ ਗਏ ਜੀ ਉਹ
ਰਾਤੀ ਚਲੇ ਗਏ।
ਰਾਤੀ ਚੱਲ ਗਏ। ਕਿੱਦਾਂ ਦੀ ਮੰਗ ਕਰਦੇ ਹੋ ਹੁਣ ਤੁਸੀਂ? ਤੁਸੀਂ ਇੱਕ ਨਾਗਰਿਕ ਹੋਣ ਦੇ ਨਾਤੇ ਕਿੱਦਾਂ ਦੀ ਮੰਗ ਕਰਦੇ ਹੋ, ਕੁੜੀ ਨਾਲ ਕਿੱਦਾਂ ਹੋਣਾ ਚਾਹੀਦਾ ਇਨਸਾਫ ਦੀ ਮੰਗ?
ਇਨਸਾਫ ਤਾਂ ਗੌਰਮੈਂਟ ਨੂੰ ਦੇਣਾ ਚਾਹੀਦਾ ਜੀ, ਇਹਦੇ ਨਾਲ ਧੱਕਾ ਹੋ ਰਿਹਾ।
ਮੈਂ ਕਿ ਕਿਤੇ ਨਾ ਕਿਤੇ ਇਹਨੂੰ ਛੱਤ ਮਿਲਣੀ ਚਾਹੀਦੀ,
ਕਿਉਂਕਿ ਸਾਨੂੰ ਵੀ ਤਰਸ ਆ ਰਿਹਾ ਕਿ ਇਹ ਆਉਂਦੀ ਹੈ, ਬੈਠਦੀ ਹੈ ਇੱਥੇ, ਉੱਠਦੀ ਹੈ, ਲੇਟਦੀ ਹੈ, ਰੋਂਦੀ ਪਿੱਟਦੀ ਹੈ, ਕੀ ਕਰੇ ਬੰਦਾ ਹੁਣ।
ਕਿਤੇ ਨਾ ਕਿਤੇ ਇਹਨੂੰ ਛੱਤ ਦੀ ਲੋੜ ਹੈਗੀ ਹੈ, ਛੱਤ ਮਿਲਣੀ ਚਾਹੀਦੀ।
ਲੋੜ ਹੈਗੀ ਆ ਜੀ, ਇਹਦਾ ਆਪਣਾ ਘਰ ਆ, ਵਿਆਹੀ ਹੋਈ ਆਈ ਹੈ, ਕੋਈ ਨੱਠ ਕੇ ਥੋੜ੍ਹੀ ਆਈ ਹੈ, ਕੋਈ ਨਿਕਲ ਕੇ ਨਹੀਂ ਆਈ।
ਠੀਕ ਹੈ, ਮਤਲਬ ਵਿਆਹ ਕੇ ਲਿਆਏ ਜੀ।
ਵਿਆਹ ਕੇ ਪੂਰਾ ਮਹੱਲਾ ਗਿਆ ਜੀ, ਇੱਥੇ ਮਹੱਲੇ 'ਚ ਹੀ ਤਾਂ ਵਿਆਹ ਹੋਇਆ।
ਠੀਕ ਹੈ, ਧੰਨਵਾਦ।
ਹਾਂਜੀ।
ਹਾਂਜੀ ਸਰ, ਕੀ ਨਾਮ ਹੈ ਆਪਣਾ, ਕਿਹੜਾ ਮਹੱਲਾ ਪੈਂਦਾ ਜੀ ਇਹ?
ਗੁਰਮੀਤ ਸਿੰਘ, ਵਿਸ਼ਾਲ ਵਿਹਾਰ ਨਗਰ।
ਇੱਕ ਕੁੜੀ ਬੜੀ ਪਰੇਸ਼ਾਨ ਹੈ, ਜਿੱਦਾਂ ਕਿ ਹੋਲੀ ਦੇ ਤਿਉਹਾਰ ਹੈ, ਲੋਕ ਤਿਉਹਾਰ ਮਨਾ ਰਹੇ ਆ, ਪਰ ਇਹ ਰਾਤ ਦੀ ਇੱਥੇ ਬੈਠੀ ਹੈ। ਮਹੱਲੇ ਦਾ, ਤੁਹਾਡੇ ਮਹੱਲੇ ਦਾ ਮਾਮਲਾ, ਇਹ ਕੀ ਮਾਮਲਾ ਕੀ ਹੈ ਸਰ ਇਹ ਪੂਰਾ?
ਮਾਮਲਾ ਮੁੰਡੇ ਦਾ 9 ਸਾਲ ਹੋ ਗਏ, 10 ਸਾਲ ਹੋ ਗਏ ਕੁੜੀ ਨੂੰ ਵਿਆਹੀ ਨੂੰ।
ਅੱਛਾ ਜੀ।
ਉਹ ਰੱਖਦਾ ਹੀ ਨਹੀਂ ਹੈਗਾ। ਕੋਰਟ 'ਚ ਕੇਸ ਚੱਲਦਾ ਸੀਗਾ, ਕੋਰਟ ਵੱਲੋਂ ਖਰਚਾ ਖੁਰਚਾ ਲੱਗਿਆ ਸੀਗਾ ਤੇ ਮੁੜ ਕੇ ਕਿਰਾਏ 'ਤੇ ਜਾ ਕੇ ਰਹਿਣ ਲੱਗ ਗਏ ਇਕੱਠੇ, ਵੀ ਮੈਂ ਖਰਚਾ ਨਹੀਂ ਦੇ ਸਕਦਾ।
ਹਾਂਜੀ। ਜਿੱਦਾਂ ਕੁੜੀ ਚੜ੍ਹਦੀ ਹੈ ਵੀ ਕਿਰਾਏ ਤੇ, ਉਹਨੂੰ ਛੱਡ ਕੇ ਭੱਜ ਗਿਆ ਜੀ ਉਹ।
ਉਹਨੂੰ ਛੱਡ ਕੇ ਕਿਰਾਏ 'ਤੇ ਆਪ ਇੱਥੇ ਇਹਨਾਂ ਕੋਲ ਰਹਿੰਦਾ ਰਿਹਾ।
ਮਤਲਬ ਇੱਥੇ ਰਹਿੰਦਾ ਰਿਹਾ ਜੀ ਉਹ?
ਇੱਥੇ ਆਉਂਦਾ ਰਿਹਾ, ਰੋਜ਼ ਆਉਂਦਾ ਰਿਹਾ। ਅਸੀਂ ਕਾਹਨੂੰ ਝੂਠ ਬੋਲਾਂ, ਬਿਲਕੁਲ ਆਉਂਦਾ ਰਿਹਾ। ਇਹਨੂੰ ਇਨਸਾਫ ਮਿਲਣਾ ਚਾਹੀਦਾ ਕੁੜੀ ਨੂੰ।
ਮਤਲਬ ਕੁੜੀ ਕਰਕੇ ਜਾਣਬੁੱਝ ਕੇ ਉਹ ਕਹਿੰਦੇ ਬੇਦਖਲ ਕੀਤਾ, ਪਰ ਘਰ 'ਚ ਹੀ ਰੱਖਿਆ ਉਹਨੂੰ।
ਹਾਂਜੀ, ਉਹਨੂੰ ਘਰ 'ਚ ਹੀ ਰੱਖਿਆ ਹੋਇਆ, ਉਹ ਰੋਜ਼ ਉਰੇ ਆਉਂਦਾ, ਡੇਲੀ ਆਉਂਦਾ ਉਹ।
ਤੁਸੀਂ ਕਿੱਦਾਂ ਦੀ ਮੰਗ ਕਰਦੇ ਹੋ ਕਿ ਇੱਕ ਕੁੜੀ ਹੈ, ਦੇਖੋ ਕੁੜੀ ਸਭ ਦੀ ਸਾਂਝੀ ਹੁੰਦੀ ਹੈ, ਕੱਲ੍ਹ ਨੂੰ ਕਿਸੇ ਨਾਲ ਵੀ ਇੱਦਾਂ ਦਾ ਹਾਦਸਾ ਹੋ ਸਕਦਾ ਹੈ। ਕੀ ਮੰਗ ਕਰਦੇ ਹੋ, ਕੀ ਹੋਣਾ ਚਾਹੀਦਾ ਹੈ?
ਮੰਗ ਇਹੀ ਆ, ਸਰਕਾਰ ਨੂੰ ਬੇਨਤੀ ਆ ਵੀ ਕੁੜੀ ਨੂੰ ਇਨਸਾਫ ਮਿਲਣਾ ਚਾਹੀਦਾ।
ਜਿੱਦਾਂ ਕਿ ਉਹ ਤਾਲੇ ਲਾ ਕੇ ਭੱਜ ਗਏ ਨੇ ਇੱਥੇ, ਕੁੜੀ ਕੱਲ੍ਹ ਰਾਤ ਦੀ ਇੱਥੇ ਬਾਹਰ ਬੈਠੀ ਹੈ। ਇਹਨਾਂ ਨੇ ਦੱਸਿਆ ਕਿ ਗੁਆਂਢੀਆਂ ਵੱਲੋਂ ਹੀ, ਆਸ ਪੜੋਸ ਵੱਲੋਂ ਹੀ ਚਾਹ ਪਾਣੀ ਇਹਨੂੰ ਪੁੱਛਿਆ ਗਿਆ, ਪਰ ਇੱਦਾਂ ਦੇ ਬੰਦਿਆਂ 'ਤੇ ਪੁਲਿਸ ਦੀ ਕਿੱਦਾਂ ਦੀ ਮੰਗ, ਕਾਰਵਾਈ ਦੀ ਮੰਗ ਕਰਦੇ ਹੋ?
ਕਾਰਵਾਈ ਉਹ 'ਤੇ ਉਹਨਾਂ 'ਤੇ ਹੋਣੀ ਚਾਹੀਦੀ ਹੈ, ਗਲਤ ਨੇ ਬੰਦੇ, ਬਿਲਕੁਲ ਕਾਰਵਾਈ ਹੋਣੀ ਚਾਹੀਦੀ ਹੈ।
ਠੀਕ, thank you.
ਹਾਂਜੀ ਮੈਡਮ, ਕੀ ਨਾਂ ਜੀ ਆਪਣਾ?
ਕਮਲਜੀਤ।
ਇਹ ਕੀ ਮਾਮਲਾ ਹੈ ਇੱਕ ਜਿਹਦਾ ਲੜਕੀ ਬੜੀ ਪਰੇਸ਼ਾਨ ਹੈ, ਰੋ ਰਹੀ ਹੈ?
ਇਹ ਲੜਕੀ ਰੋਂਦੀ ਪਰੇਸ਼ਾਨ ਸੀਗੀ, ਮੇਰੇ ਕੋਲ ਪਹੁੰਚੀ ਜੀ।
ਜੀ।
ਅਸੀਂ ਥਾਣੇ ਵਿੱਚ ਦੋ ਤਿੰਨ ਵਾਰੀ ਗਏ ਵੀ, ਉੱਥੇ ਪੰਚਾਇਤ ਦੇ ਵਿੱਚੋਂ ਭੱਜ ਜਾਂਦੇ ਆ ਉੱਠ ਕੇ।
ਜੀ।
ਇੱਕ ਤਾਂ ਇਹਨੂੰ ਜਾਤੀ ਕਰਕੇ ਪਰੇਸ਼ਾਨ ਕੀਤਾ ਜਾ ਰਿਹਾ, ਕਿਰਾਏ ਉੱਤੇ ਛੱਡ ਕੇ ਭੱਜ ਕੇ। ਮਕਾਨ ਮਾਲਕ ਨੂੰ ਅਸੀਂ ਪਹਿਲਾਂ ਸਮਝਾਇਆ ਵੀ ਕੁੜੀ ਨੂੰ ਨਾ ਪਰੇਸ਼ਾਨ ਕੀਤਾ ਜਾਵੇ।
ਜੀ। ਜਿੱਦਾਂ ਕਿ ਇਦਾਂ ਦੀ ਕੁੜੀਆਂ ਨੂੰ ਪਰੇਸ਼ਾਨ ਕੀਤਾ ਜਾਏ, ਇਦਾਂ ਦੇ ਬੰਦੇ ਤੇ ਕਿੱਦਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ?
ਕਾਰਵਾਈ ਸਖਤ ਤੋਂ ਸਖਤ ਹੋਣੀ ਚਾਹੀਦੀ ਹੈ ਸਾਰੇ ਪਰਿਵਾਰ ਦੇ ਉੱਤੇ, ਕਿਸੇ ਗਾਂਹ ਕਿਸੇ ਕੁੜੀ ਨਾਲ ਧੱਕਾ ਨਾ ਹੋਵੇ। ਰਾਤ ਦੀ ਕੁੜੀ ਹੁਣ ਇੱਥੇ ਬਾਹਰ ਬੈਠੀ ਹੋਈ ਹੈ ਜੀ।
ਮਤਲਬ ਇਹ ਘਰ ਆਈ ਸੀ ਆਪਣੇ ਤੇ ਉਹ ਤਾਲਾ ਲਾ ਕੇ ਭੱਜ ਗਏ?
ਹਾਂਜੀ, ਉਹ ਪਹਿਲਾਂ ਥਾਣੇ ਵਿੱਚ ਸੱਦੇ ਸੀਗੇ, ਉੱਥੋਂ ਭੱਜੇ। ਜਦੋਂ ਅਸੀਂ ਘਰ ਆਈ ਕੁੜੀ, ਫਿਰ ਘਰੋਂ ਭੱਜ ਗਏ।
ਮਤਲਬ ਪੁਲਿਸ ਸਟੇਸ਼ਨ ਇਹਨਾਂ ਨੂੰ ਬੁਲਾਇਆ ਗਿਆ ਸੀ ਪਰ ਪਹੁੰਚੇ ਨਹੀਂ ਉੱਥੇ?
ਨਹੀਂ, ਉੱਥੇ ਪਹੁੰਚਿਆ ਸੀ ਇਕੱਲਾ ਲੜਕਾ, ਮਾਂ ਪਿਓ ਤੇ ਆਉਂਦੇ ਹੀ ਨਹੀਂ ਵਿੱਚ। ਟਾਈਮ ਲਾ ਕੇ ਭੱਜ ਜਾਂਦੇ, ਸਭ ਕੁਝ ਉਹ ਕਰਦੇ ਆ।
ਕਰਾਂਦੀ ਉਹੀ ਪਏ ਆ ਸਭ ਕੁਝ,
ਜਦੋਂ ਇੱਥੇ ਆਏ ਆ ਤਾਂ ਇੱਥੋਂ ਭੱਜ ਗਏ, ਨਾ ਤੇ ਪੰਚਾਇਤ ਵਿੱਚ ਆਉਂਦੇ ਆ, ਨਾ ਥਾਣੇ ਵਿੱਚ ਆਉਂਦੇ ਆ।
ਉਹੀ ਕਰਾਉਂਦੇ ਆ ਸਭ ਕੁਝ।
ਜਿੱਦਾਂ ਕਿ ਹੋਲੀ ਦਾ ਤਿਉਹਾਰ ਹੈ, ਕਿ ਹੋਲੀ ਦੇ ਪਵਿੱਤਰ ਤਿਉਹਾਰ ਤੇ ਇਹਦੀ ਕੁੜੀ ਦੀ ਜ਼ਿੰਦਗੀ ਬੇਰੰਗ ਹੋ ਗਈ ਹੈ।
ਹਾਂਜੀ।
ਤੁਸੀਂ ਕੀ ਕਹਿਣਾ ਚਾਹੋਗੇ ਇੱਦਾਂ ਦੇ ਬੰਦਿਆਂ ਤੇ ਵੀ ਕਿੱਦਾਂ ਦੀ ਕਾਰਵਾਈ ਹੋਵੇ?
ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਕਿਤੇ ਆਏ ਹੋ, ਉਹਦੇ ਬਾਰੇ ਦੱਸਿਓ ਕੀ।
ਸਾਨੂੰ 112 ਤੇ ਕਾਲ ਆਈ ਸੀਗੀ, ਮੌਕੇ ਤੇ ਆਏ ਆ। ਹੁਣ ਇਹਨਾਂ ਦਾ ਮੀਆਂ ਬੀਵੀ ਦਾ ਝਗੜਾ ਤੇ ਇਹਨਾਂ ਨੂੰ ਬਿਠਾਲ ਕੇ ਹੁਣ ਥਾਣੇ ਤੋਂ ਆਈਓ ਸਾਹਿਬ ਆਏ ਆ, ਇਹਨਾਂ ਨੂੰ ਲੈ ਕੇ, ਇਹਨਾਂ ਨੂੰ ਬੁਲਾ ਕੇ ਉੱਥੇ ਬਿਠਾਲ ਕੇ ਫੈਸਲਾ ਕਰਦੇ ਆ, ਠੀਕ ਹੈ, ਸੈਟੀਸਫਾਈ
ਸੈਟੀਸਫਾਈ ਸੈਟੀਸਫਾਈ ਕਰਾਉਣੇ ਇਹਨਾਂ ਦੀ।
ਤੇ ਕੁੜੀ ਵੱਲੋਂ ਮਕਾਨ ਨੂੰ ਤਾਲਾ ਵੀ ਲਗਾਇਆ ਗਿਆ ਵਾ, ਤੁਹਾਡੀ ਨਿਗਰਾਨੀ 'ਚ ਲਗਾਇਆ ਗਿਆ?
ਕਰਾਉਂਦੇ। ਨਹੀਂ, ਸਾਡੀ ਨਿਗਰਾਨੀ ਤੇ ਨਹੀਂ ਲਗਾਇਆ, ਪਹਿਲੇ ਲਾਇਆ।
ਨਹੀਂ, ਮੁੰਡੇ ਵਾਲਿਆਂ ਨੇ ਪਹਿਲਾਂ ਲਾਇਆ ਹੋਇਆ ਤਾਲਾ, ਕੁੜੀ ਦਾ ਤਾਲਾ ਉੱਤੇ ਲਵਾਤਾ ਕੁੜੀ ਦਾ, ਠੀਕ ਹੈ ਨਾ।
ਅੰਦਰ ਲੈ। ਅੱਛਾ ਜੀ।
ਬਿਠਾਉਂਦੇ ਆ ਦੋਵਾਂ ਪਾਰਟੀਆਂ ਥਾਣੇ, ਐਸਐਚਓ ਸਾਹਿਬ ਬੁਲਾ ਕੇ ਤੇ ਦੇਖਦੇ ਇਹਨਾਂ ਦਾ ਜੋ ਹੈਗਾ ਕੋਰਟ ਦਾ, ਜਾਂ ਕੋਰਟ 'ਚ ਭੇਜਾਂਗੇ ਇਹਨਾਂ ਨੂੰ। ਜੇ ਸਾਡੇ ਕੋਲ ਹੁੰਦਾ ਹੱਲ ਅਸੀਂ ਕਰਾਂਗੇ ਕੋਈ ਗੱਲ।
ਬਸ ਓਕੇ।
ਠੀਕ ਆ ਜੀ।
ਉਦੋਂ ਨਹੀਂ ਪਤਾ ਸੀਗਾ, ਹੁਣ ਪਤਾ ਚੱਲਿਆ ਇਹਨੂੰ। ਪਹਿਲਾਂ ਵੀ ਤਾਂ ਮੈਂ ਉਹੀ ਸੋਨੀਆ ਸੀ। ਪਤਾ ਹੁੰਦੇ ਸਾਰਿਆਂ ਦੇ ਘਰੇ ਆਣੀ ਜਾਣੀ ਸੀ, ਮੈਂ ਵੀ ਇੱਧਰ ਆਂਦੀ ਜਾਂਦੀ ਸੀ, ਸਾਡੇ ਵੀ ਇਹ ਵਿਆਹ ਤੋਂ ਪਹਿਲਾਂ ਜਾਂਦਾ ਆਂਦਾ ਸੀ। ਇੱਕ ਸਾਲ ਮੇਰੇ ਨਾਲ ਪੂਰਾ ਘੁੰਮਿਆ ਵਾ, ਉਸ ਤੋਂ ਬਾਅਦ ਵਿਆਹ ਕਰਾਇਆ। ਹੁਣ ਮੈਂ ਪਰੇਸ਼ਾਨ ਹੋਈ ਪਈ ਹਾਂ ਕਿ ਮੈਨੂੰ ਇਨਸਾਫ ਚਾਹੀਦਾ, ਨਹੀਂ ਤਾਂ ਇੱਥੇ ਹੀ ਮਰ ਕੇ ਮੈਂ ਜਾਨ ਦੇ ਦੇਣੀ ਆ। ਮੇਰੇ ਕੋਲ ਹੋਰ ਕੋਈ ਚਾਰਾ ਨਹੀਂ ਹੈਗਾ। ਬਹੁਤ ਟਾਈਮ ਤੋਂ ਇਨਸਾਨ ਮੇਰੇ ਨਾਲ ਧੋਖੇ ਕਰਦਾ ਆ ਰਿਹਾ, ਧੋਖੇ ਕਰਦਾ ਆ ਰਿਹਾ। ਇਹਨੇ ਕਾਨੂੰਨ ਦੇ ਫੈਸਲੇ ਨੂੰ ਵੀ ਇਨਕਾਰਤਾ ਹੋਇਆ ਵਾ। ਕਾਰਨ ਇਹੀ ਆ ਕਿ ਤੂੰ ਛੋਟੀ ਜਾਤੀ ਦੀ ਆ, ਤੂੰ ਨੀਵੀਂ ਆ, ਤੂੰ।